ਆਏ ਫੁੱਲਾਂ ਦਾ ਸੁਹਾਗ ਬਣ ਕੇ ਮਾਲੀ ਦੋ ਜੱਗ ਦੇ ਨੀ ਆ। ਆਏ ਫੁੱਲਾਂ ਦਾ ਸੁਹਾਗ ਬਣ ਕੇ ਮਾਲੀ ਦੋ ਜੱਗ ਦੇ ਨੀ ਆ। ਆਪੇ ਬਗੀਚਾ ਤੇ ਆਪੇ ਹੈ ਮਾਲੀ, ਆਪੇ ਬਗੀਚਾ ਤੇ ਆਪੇ ਹੈ ਮਾਲੀ, ਆਪੇ ਹੈ ਕਲੀਆਂ ਤੇ ਆਪੇ ਹੈ ਡਾਲੀ, ਆਪੇ ਹੈ ਕਲੀਆਂ ਤੇ ਆਪੇ ਹੈ ਡਾਲੀ। ਕਲੀਆਂ 'ਚ ਬੈਠੇ ਗੁਲਾਬ ਬਣ ਕੇ ਮਾਲੀ ਦੋ ਜੱਗ ਦੇ ਨੀ ਆ। ਆਏ ਫੁੱਲਾਂ ਦਾ ਸੁਹਾਗ ਬਣ ਕੇ ਮਾਲੀ ਦੋ ਜੱਗ ਦੇ ਨੀ ਆ। ਟੁੱਟਿਆਂ ਦਿਲਾਂ ਦਾ ਬਣ ਕੇ ਸਹਾਰਾ, ਟੁੱਟਿਆਂ ਦਿਲਾਂ ਦਾ ਬਣ ਕੇ ਸਹਾਰਾ, ਡੁੱਬਿਆਂ ਹੋਇਆਂ ਨੂੰ ਵੀ ਦੇਂਦੇ ਕਿਨਾਰਾ, ਡੁੱਬਿਆਂ ਹੋਇਆਂ ਨੂੰ ਵੀ ਦੇਂਦੇ ਕਿਨਾਰਾ। ਪਾਰ ਲੰਘਾਵਣ ਨਾਵ ਬਣ ਕੇ ਮਾਲੀ ਦੋ ਜੱਗ ਦੇ ਨੀ ਆ। ਆਏ ਫੁੱਲਾਂ ਦਾ ਸੁਹਾਗ ਬਣ ਕੇ ਮਾਲੀ ਦੋ ਜੱਗ ਦੇ ਨੀ ਆ। ਵੰਡਦੇ ਰਹਿਮਤ ਮੇਰੇ ਪੀਰ ਨੂਰਾਨੀ, ਵੰਡਦੇ ਰਹਿਮਤ ਮੇਰੇ ਪੀਰ ਨੂਰਾਨੀ, ਮੁਰਦੇ ਨੂੰ ਉਮਰਾਂ ਤੇ ਬੁੱਢਿਆਂ ਜਵਾਨੀ, ਮੁਰਦੇ ਨੂੰ ਉਮਰਾਂ ਤੇ ਬੁੱਢਿਆਂ ਜਵਾਨੀ। ਆਏ ਮੱਥੇ ਉਤੇ ਪਾਗ ਬਣ ਕੇ ਮਾਲੀ ਦੋ ਜੱਗ ਦੇ ਨੀ ਆ। ਆਏ ਫੁੱਲਾਂ ਦਾ ਸੁਹਾਗ ਬਣ ਕੇ ਮਾਲੀ ਦੋ ਜੱਗ ਦੇ ਨੀ ਆ। ਰਤਨਾਂ ਦੇ ਭੇਦੀ ਤੇ ਸੱਚ ਵਪਾਰੀ, ਰਤਨਾਂ ਦੇ ਭੇਦੀ ਤੇ ਸੱਚ ਵਪਾਰੀ, ਸੁਖ ਦੇ ਸਮੁੰਦਰ ਦਇਆ ਦੇ ਭੰਡਾਰੀ, ਸੁਖ ਦੇ ਸਮੁੰਦਰ ਦਇਆ ਦੇ ਭੰਡਾਰੀ। ਪ੍ਰਗਟ ਹੋਏ ਅਨਹਦ ਰਾਗ ਬਣ ਕੇ ਮਾਲੀ ਦੋ ਜਗ ਦੇ ਨੀਆਂ। ਆਏ ਫੁੱਲਾਂ ਦਾ ਸੁਹਾਗ ਬਣ ਕੇ ਮਾਲੀ ਦੋ ਜਗ ਦੇ ਨੀਆਂ। ਆਏ ਫੁੱਲਾਂ ਦਾ ਸੁਹਾਗ ਬਣ ਕੇ ਮਾਲੀ ਦੋ ਜਗ ਦੇ ਨੀਆਂ। ਮਾਲੀ ਦੋ ਜਗ ਦੇ ਨੀਆਂ।
ਸੋਹਣਾ ਮੇਰਾ ਖੂਹੀ ਵਾਲਾ ਪੀਰ ਜੀ, ਮੱਥਾ ਉਹਨੂੰ ਟੇਕਦਾ ਅਮੀਰ ਤੇ ਗਰੀਬ ਜੀ। ਮੱਥਾ ਉਹਨੂੰ ਟੇਕਦਾ ਅਮੀਰ ਤੇ ਗਰੀਬ ਜੀ। ਜੱਗ ਨਾਲੋਂ ਸੋਹਣਾ ਮੇਰਾ ਖੂਹੀ ਵਾਲਾ ਪੀਰ ਜੀ, ਮੱਥਾ ਉਹਨੂੰ ਟੇਕਦਾ ਅਮੀਰ ਤੇ ਗਰੀਬ ਜੀ। ਮੱਥਾ ਉਹਨੂੰ ਟੇਕਦਾ ਅਮੀਰ ਤੇ ਗਰੀਬ ਜੀ। ਅੱਖੀਆਂ 'ਚ ਹੰਝੂ ਲੈ ਕੇ ਜੋ ਦਰ ਉਹਦੇ ਆ ਗਿਆ, ਅੱਖੀਆਂ 'ਚ ਹੰਝੂ ਲੈ ਕੇ ਜੋ ਦਰ ਉਹਦੇ ਆ ਗਿਆ, ਇੱਕ ਉਹਨੂੰ ਪਾਉਣ ਦੇ ਲਈ ਜੱਗ ਨੂੰ ਭੁਲਾ ਗਿਆ। ਇੱਕ ਉਹਨੂੰ ਪਾਉਣ ਦੇ ਲਈ ਜੱਗ ਨੂੰ ਭੁਲਾ ਗਿਆ। ਬਦਲ ਦਿੱਤੀ ਉਹਨੇ ਸਾਡੀ ਸੋਹਣੀ ਤਕਦੀਰ ਜੀ, ਮੱਥਾ ਉਹਨੂੰ ਟੇਕਦਾ ਅਮੀਰ ਤੇ ਗਰੀਬ ਜੀ। ਮੱਥਾ ਉਹਨੂੰ ਟੇਕਦਾ ਅਮੀਰ ਤੇ ਗਰੀਬ ਜੀ। ਜੱਗ ਨਾਲੋਂ ਸੋਹਣਾ ਮੇਰਾ ਖੂਹੀ ਵਾਲਾ ਪੀਰ ਜੀ, ਮੱਥਾ ਉਹਨੂੰ ਟੇਕਦਾ ਅਮੀਰ ਤੇ ਗਰੀਬ ਜੀ। ਮੱਥਾ ਉਹਨੂੰ ਟੇਕਦਾ ਅਮੀਰ ਤੇ ਗਰੀਬ ਜੀ। ਪਹਾੜਾਂ ਨਾਲੋਂ ਉੱਚਾ ਤੇ ਸਮੁੰਦਰਾਂ ਤੋਂ ਡੂੰਘਾ ਏ, ਪਹਾੜਾਂ ਨਾਲੋਂ ਉੱਚਾ ਤੇ ਸਮੁੰਦਰਾਂ ਤੋਂ ਡੂੰਘਾ ਏ। ਤੇਜ ਵਾਂਗੂ ਸਾਫ਼ ਤੇ ਰਸੀਲੇ ਵਾਂਗੂ ਸੁੱਚਾ ਏ। ਤੇਜ ਵਾਂਗੂ ਸਾਫ਼ ਤੇ ਰਸੀਲੇ ਵਾਂਗੂ ਸੁੱਚਾ ਏ। ਪਿਆਰੇ ਦਾ ਪਿਆਰਾ ਤੇ ਸੰਗਤਾਂ ਦਾ ਪੀਰ ਜੀ, ਮੱਥਾ ਉਹਨੂੰ ਟੇਕਦਾ ਅਮੀਰ ਤੇ ਗਰੀਬ ਜੀ। ਮੱਥਾ ਉਹਨੂੰ ਟੇਕਦਾ ਅਮੀਰ ਤੇ ਗਰੀਬ ਜੀ। ਜੱਗ ਨਾਲੋਂ ਸੋਹਣਾ ਮੇਰਾ ਖੂਹੀ ਵਾਲਾ ਪੀਰ ਜੀ, ਮੱਥਾ ਉਹਨੂੰ ਟੇਕਦਾ ਅਮੀਰ ਤੇ ਗਰੀਬ ਜੀ। ਮੱਥਾ ਉਹਨੂੰ ਟੇਕਦਾ ਅਮੀਰ ਤੇ ਗਰੀਬ ਜੀ। ਵੰਡਦੇ ਰਹਿਮਤ ਪੀਰ ਨੂਰਾਨੀ, ਵੰਡਦੇ ਰਹਿਮਤ ਪੀਰ ਨੂਰਾਨੀ, ਇਸ ਵਰਗਾ ਕੋਈ ਹੋਰ ਨਾ ਦਾਨੀ, ਇਸ ਵਰਗਾ ਕੋਈ ਹੋਰ ਨਾ ਦਾਨੀ। ਕੱਟ ਦਿੱਤੀ ਇਹਨੇ ਸਾਡੀ ਵਾਲੀ ਜੰਜੀਰ ਜੀ, ਮੱਥਾ ਉਹਨੂੰ ਟੇਕਦਾ ਅਮੀਰ ਤੇ ਗਰੀਬ ਜੀ। ਮੱਥਾ ਉਹਨੂੰ ਟੇਕਦਾ ਅਮੀਰ ਤੇ ਗਰੀਬ ਜੀ। ਜੱਗ ਨਾਲੋਂ ਸੋਹਣਾ ਮੇਰਾ ਖੂਹੀ ਵਾਲਾ ਪੀਰ ਜੀ, ਮੱਥਾ ਉਹਨੂੰ ਟੇਕਦਾ ਅਮੀਰ ਤੇ ਗਰੀਬ ਜੀ। ਮੱਥਾ ਉਹਨੂੰ ਟੇਕਦਾ ਅਮੀਰ ਤੇ ਗਰੀਬ ਜੀ। ਵੇਖ ਵੇਖ ਉਹਨੂੰ ਮੇਰਾ ਦਿਲ ਨਹੀਂ ਭਰਦਾ, ਵੇਖ ਵੇਖ ਉਹਨੂੰ ਮੇਰਾ ਦਿਲ ਨਹੀਂ ਭਰਦਾ। ਤਾਰਿਆਂ ਦੇ ਵਿੱਚ ਸੋਹਣਾ ਚੰਨ ਜਿਹਾ ਫੱਬਦਾ, ਤਾਰਿਆਂ ਦੇ ਵਿੱਚ ਸੋਹਣਾ ਚੰਨ ਜਿਹਾ ਫੱਬਦਾ। ਦਿਸਦੀ ਨਾ ਇਹਦੇ ਜਿਹੀ ਕਿੱਥੇ ਤਸਵੀਰ ਜੀ, ਮੱਥਾ ਉਹਨੂੰ ਟੇਕਦਾ ਅਮੀਰ ਤੇ ਗਰੀਬ ਜੀ, ਮੱਥਾ ਉਹਨੂੰ ਟੇਕਦਾ ਅਮੀਰ ਤੇ ਗਰੀਬ ਜੀ। ਜੱਗ ਨਾਲੋਂ ਸੋਹਣਾ ਮੇਰਾ ਖੂਹੀ ਵਾਲਾ ਪੀਰ ਜੀ, ਮੱਥਾ ਉਹਨੂੰ ਟੇਕਦਾ ਅਮੀਰ ਤੇ ਗਰੀਬ ਜੀ, ਮੱਥਾ ਉਹਨੂੰ ਟੇਕਦਾ ਅਮੀਰ ਤੇ ਗਰੀਬ ਜੀ। ਉੱਤੇ ਭਾਗ ਬਣ ਕੇ ਵਾਲੀ ਦੋ ਜੱਗ ਦੇ ਨੀ ਓ। ਆਏ ਫੁੱਲਾਂ ਦਾ ਸੁਹਾਗ ਬਣ ਕੇ ਵਾਲੀ ਦੋ ਜੱਗ ਦੇ ਨੀ ਓ। ਰਤਨਾਂ ਦੇ ਪੇਟੀ 'ਚ ਸੱਚ ਦੇ ਵਪਾਰੀ, ਰਤਨਾਂ ਦੇ ਪੇਟੀ 'ਚ ਸੱਚ ਦੇ ਵਪਾਰੀ। ਸੁੱਖ ਦੇ ਸਮੁੰਦਰ ਦੇ ਆਦੇ ਭੰਡਾਰੀ, ਸੁੱਖ ਦੇ ਸਮੁੰਦਰ ਦੇ ਆਦੇ ਭੰਡਾਰੀ। ਅਨਹਦ ਰਾਗ ਬਣ ਕੇ ਵਾਲੀ ਦੋ ਜੱਗ ਦੇ ਨੀ ਓ। ਆਏ ਫੁੱਲਾਂ ਦਾ ਸੁਹਾਗ ਬਣ ਕੇ ਵਾਲੀ ਦੋ ਜੱਗ ਦੇ ਨੀ ਓ। ਲੁੱਟ ਲੈ ਨਜ਼ਾਰਾ ਸੰਗਤੇ, ਸਤਿਗੁਰ ਬਹਿ ਗਏ ਕੁਰਸੀ ਡਾਹ ਕੇ। ਲੁੱਟ ਲੈ ਨਜ਼ਾਰਾ ਸੰਗਤੇ, ਸਤਿਗੁਰ ਬਹਿ ਗਏ ਕੁਰਸੀ ਡਾਹ ਕੇ। ਸੀਸ ਗੁਰਾਂ ਦੇ ਪੀਲੀ ਪਗੜੀ, ਸੀਸ ਗੁਰਾਂ ਦੇ ਪੀਲੀ ਪਗੜੀ, ਪੇਚਾਂ ਨਾਲ ਸਜਾ ਕੇ ਸਤਿਗੁਰ ਬਹਿ ਗਏ ਕੁਰਸੀ ਡਾਹ ਕੇ। ਲੁੱਟ ਲੈ ਨਜ਼ਾਰਾ ਸੰਗਤੇ, ਸਤਿਗੁਰ ਬਹਿ ਗਏ ਕੁਰਸੀ ਡਾਹ ਕੇ। ਲੁੱਟ ਲੈ ਨਜ਼ਾਰਾ ਸੰਗਤੇ, ਸਤਿਗੁਰ ਬਹਿ ਗਏ ਕੁਰਸੀ ਡਾਹ ਕੇ। ਗੁਰੂ ਮੇਰੇ ਦਾ ਨੂਰੀ ਮੁਖੜਾ, ਗੁਰੂ ਮੇਰੇ ਦਾ ਨੂਰੀ ਮੁਖੜਾ, ਕਾਲੀ ਐਨਕ ਲਾ ਕੇ ਸਤਿਗੁਰ ਗੁਰ ਬਹਿ ਗਏ ਕੁਰਸੀ ਡਾਹ ਕੇ। ਲੁੱਟ ਲੈ ਨਜ਼ਾਰਾ ਸੰਗਤੇ, ਸਤਿਗੁਰ ਬਹਿ ਗਏ ਕੁਰਸੀ ਡਾਹ ਕੇ। ਲੁੱਟ ਲੈ ਨਜ਼ਾਰਾ ਸੰਗਤੇ, ਸਤਿਗੁਰ ਬਹਿ ਗਏ ਕੁਰਸੀ ਡਾਹ ਕੇ। ਗੁਰੂ ਮੇਰੇ ਦਾ ਚਿੱਟਾ ਚੋਲਾ, ਗੁਰੂ ਮੇਰੇ ਦਾ ਚਿੱਟਾ ਚੋਲਾ, ਕਾਲੀ ਜੈਕਟ ਪਾ ਕੇ ਸਤਿਗੁਰ ਬਹਿ ਗਏ ਕੁਰਸੀ ਡਾਹ ਕੇ। ਕਾਲੀ ਜੈਕਟ ਪਾ ਕੇ ਸਤਿਗੁਰ ਬਹਿ ਗਏ।
ਤੁਸੀਂ ਝੋਲੀਆਂ ਭਰ ਲੋ ਜੀ, ਮੇਰਾ ਸਤਿਗੁਰੂ ਖੁਸ਼ੀਆਂ ਵੰਡਦਾ। ਤੁਸੀਂ ਝੋਲੀਆਂ ਭਰ ਲੋ ਜੀ, ਮੇਰਾ ਦਾਤਾ ਖੁਸ਼ੀਆਂ ਵੰਡਦਾ। ਤੁਸੀਂ ਝੋਲੀਆਂ ਭਰ ਲੋ ਜੀ, ਮੇਰਾ ਸਤਿਗੁਰੂ ਖੁਸ਼ੀਆਂ ਵੰਡਦਾ। ਵੰਡਦਾ ਰਹਿਮਤ ਪੀਰ ਨੂਰਾਨੀ, ਉਸ ਦੇ ਵਰਗਾ ਹੋਰ ਨਾ ਦਾਨੀ। ਵੰਡਦਾ ਰਹਿਮਤ ਪੀਰ ਨੂਰਾਨੀ, ਉਸ ਦੇ ਵਰਗਾ ਹੋਰ ਨਾ ਦਾਨੀ। ਉਹ ਤਾਂ ਨਾਮ ਦੀ ਦੌਲਤ ਵੰਡਦਾ, ਤੁਸੀਂ ਝੋਲੀਆਂ ਭਰ ਲੋ ਜੀ, ਮੇਰਾ ਸਤਿਗੁਰੂ ਖੁਸ਼ੀਆਂ ਵੰਡਦਾ। ਤੁਸੀਂ ਝੋਲੀਆਂ ਭਰ ਲੋ ਜੀ, ਮੇਰਾ ਦਾਤਾ ਖੁਸ਼ੀਆਂ ਵੰਡਦਾ। ਜਨਮ ਮਰਨ ਦਾ ਗੇੜ ਮੁਕਾਂਦਾ, 84 ਦਾ ਫੇਰਾ ਮੁਕਾਂਦਾ। ਜਨਮ ਮਰਨ ਦਾ ਗੇੜਾ ਮੁਕਾਂਦਾ, 84 ਦਾ ਫੇਰਾ ਮੁਕਾਂਦਾ। ਆਓ ਚਰਨੀਂ ਗੁਰਾਂ ਦੇ ਲੱਗ ਜਾਓ, ਤੁਸੀਂ ਝੋਲੀਆਂ ਭਰ ਲੋ ਜੀ, ਮੇਰਾ ਸਤਿਗੁਰੂ ਖੁਸ਼ੀਆਂ ਵੰਡਦਾ। ਤੁਸੀਂ ਝੋਲੀਆਂ ਭਰ ਲੋ ਜੀ, ਮੇਰਾ ਦਾਤਾ ਖੁਸ਼ੀਆਂ ਵੰਡਦਾ।
ਸਤਿਗੁਰ ਨਾਮ ਦੀ ਦੌਲਤ ਵੰਡਦਾ, ਸਤਿਗੁਰ ਨਾਮ ਦੀ ਦੌਲਤ ਵੰਡਦਾ। ਕਾਗਾਂ ਤੋਂ ਹੰਸ ਹੈ ਕਰਦਾ, ਕਾਗਾਂ ਤੋਂ ਹੰਸ ਹੈ ਕਰਦਾ। ਉਹ ਤਾਂ ਵਿਛੜੇ ਮੇਲ ਮਿਲਾਂਦਾ, ਤੁਸੀਂ ਝੋਲੀਆਂ ਭਰ ਲਓ ਜੀ, ਮੇਰਾ ਸਤਿਗੁਰੂ ਖੁਸ਼ੀਆਂ ਵੰਡਦਾ। ਤੁਸੀਂ ਝੋਲੀਆਂ ਭਰ ਲਓ ਜੀ, ਮੇਰਾ ਸਤਿਗੁਰੂ ਖੁਸ਼ੀਆਂ ਵੰਡਦਾ। ਤੁਸੀਂ ਝੋਲੀਆਂ ਭਰ ਲਓ ਜੀ, ਮੇਰਾ ਦਾਤਾ ਖੁਸ਼ੀਆਂ ਵੰਡਦਾ। ਤੁਸੀਂ ਝੋਲੀਆਂ ਭਰ ਲਓ ਜੀ, ਮੇਰਾ ਦਾਤਾ ਖੁਸ਼ੀਆਂ ਵੰਡਦਾ। ਤੁਸੀਂ ਝੋਲੀਆਂ ਭਰ ਲਓ ਜੀ, ਮੇਰਾ ਸਤਿਗੁਰੂ ਖੁਸ਼ੀਆਂ ਵੰਡਦਾ।
ਓ ਮੇਰਾ ਸਤਿਗੁਰ ਜੁਗ ਜੁਗ ਜੀਵੇ, ਇਹੋ ਵਰ ਮੰਗਦੀ ਆਂ। ਓ ਮੇਰਾ ਸਤਿਗੁਰ ਜੁਗੋ ਜੁਗ ਜੀਵੇ, ਮੈਂ ਇਹੋ ਵਰ ਮੰਗਦੀ ਆਂ। ਮੇਰਾ ਸਤਿਗੁਰ ਜੁਗੋ ਜੁਗ ਜੀਵੇ, ਮੈਂ ਇਹੋ ਵਰ ਮੰਗਦੀ ਆਂ। ਤੂੰ ਇਹੋ ਵਰ ਮੰਗ ਸੰਗਤੇ, ਹੋਏ ਦਾ ਪਿਆਰ ਸਦਾ ਸਾਨੂੰ ਮਿਲਦਾ ਰਵੇ। ਚਿਹਰਾ ਚੰਨ ਤੋਂ ਵੀ ਵੱਧ ਕੇ ਖਿੜਿਆ ਰਵੇ। ਹੋਏ ਦਾ ਪਿਆਰ ਸਦਾ ਸਾਨੂੰ ਮਿਲਦਾ ਰਵੇ। ਹੋ ਚਿਹਰਾ ਚੰਨ ਤੋਂ ਵੀ ਵੱਧ ਕੇ ਖਿੜਿਆ ਰਵੇ। ਸੋਹਣਾ ਦਿਨੋਂ ਦਿਨ ਚਮਕੀ ਜਾਵੇ। ਮੈਂ ਇਹੋ ਵਰ ਮੰਗਦੀ ਮੇਰਾ ਸਤਿਗੁਰ ਯੁਗੋ ਯੁਗ ਜੀਵੇ, ਮੈਂ ਇਹੋ ਵਰ ਮੰਗਦੀ ਆਂ। ਓ ਕਈ ਰੂਹਾਂ ਪਿਆਰ ਇਹਦਾ ਮੰਗਦੀਆਂ, ਓ ਇਹਦੀਆਂ ਸਾਹਵਾਂ ਦੇ ਨਾਲ ਸਾਹਵਾਂ ਚੱਲਦੀਆਂ। ਕਈ ਰੂਹਾਂ ਪਿਆਰ ਇਹਦਾ ਮੰਗਦੀਆਂ, ਇਹਦੀਆਂ ਸਾਹਵਾਂ ਦੇ ਨਾਲ ਸਾਹਵਾਂ ਚੱਲਦੀਆਂ। ਓਏ ਉਹਨੂੰ ਵੇਖ ਵੇਖ ਦਿਲ ਇਹ ਜੀਵੇ, ਮੈਂ ਇਹੋ ਵਰ ਮੰਗਦੀ ਆਂ। ਮੇਰਾ ਸਤਿਗੁਰ ਯੁਗੋ ਯੁਗ ਜੀਵੇ, ਮੈਂ ਇਹੋ ਵਰ ਮੰਗਦੀ ਆਂ। ਹੋ ਰਲ ਮਿਲ ਕਰੀਏ ਫਰਿਆਦ ਸੱਚੇ ਪਿਆਰ ਦੀ, ਲੰਮੀਓਂ ਲੰਮੀ ਉਮਰ।